ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਭ ਦਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਇਹ ਛੋਟੀ ਜਿਹੀ ਬਾਸਕਟ, ਠੀਕ ਆ, ਤੇ ਜਿਹਨੂੰ ਤੁਸੀਂ ਐਜ਼ ਏ ਪਲਾਂਟਰ we use ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਆਪਣਾ ਜਿਹੜਾ ਪਲਾਂਟਰ ਆ ਰੱਖ ਕੇ ਤੇ ਵਧੀਆ ਤਰੀਕੇ ਨਾਲ ਇਹਨੂੰ ਐਜ਼ ਏ ਡੈਕੋਰੇਟ ਪੀਸ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਈਜ਼ੀ ਹੈ, ਤੁਸੀਂ ਬਹੁਤ ਹੀ ਥੋੜ੍ਹੇ ਟਾਈਮ ਵਿੱਚ ਇਹਨੂੰ ਬਣਾ ਪਾਓਗੇ। ਤਾਂ ਸ਼ੁਰੂ ਕਰਦੇ ਹਾਂ ਵੀਡੀਓ।
ਹਾਂਜੀ, ਤਾਂ ਬਾਸਕਟ ਵਾਸਤੇ ਅਸੀਂ ਇਹ ਵਾਲੀ ਯਾਰਨ ਯੂਜ਼ ਕਰਾਂਗੇ। ਇਹ ਆਮ ਜਿਹੜੀ ਉੱਨ ਹੁੰਦੀ ਆ ਉਹਦੇ ਨਾਲੋਂ ਕਾਫੀ ਮੋਟੀ ਹੁੰਦੀ ਆ ਤੇ ਇਹਨੂੰ ਅਸੀਂ ਯਾਰਨ ਬੋਲਦੇ ਆ। ਤੇ ਮੈਂ ਦੋ ਕਲਰ ਯੂਜ਼ ਕਰੂੰਗੀ, ਪਿੰਕ ਤੇ ਵਾਈਟ। ਤੇ ਇਹਦੇ ਵਾਸਤੇ ਆਪਾਂ ਜਿਹੜਾ ਕਰੋਸ਼ੀਆ ਵਾ ਉਹ ਵੀ ਆਪਾਂ ਕਾਫੀ ਮੋਟਾ ਲਵਾਂਗੇ। ਮੇਰਾ ਹੈਗਾ ਵਾ ਸਿਕਸ ਫਾਈਵ ਐਮ ਐਮ ਦਾ ਜਿਹੜਾ ਮੇਰਾ ਕਰੋਸ਼ੀਆ ਹੈਗਾ ਵਾ, ਇਹ ਆਪਾਂ ਯੂਜ਼ ਕਰਾਂਗੇ, ਠੀਕ ਹੈ। ਜਿੰਨੀ ਸਾਡੀ ਮੋਟੀ ਉੱਨ ਹੋਊਗੀ ਜਾਂ ਯਾਰਨ ਹੋਊਗੀ, ਓਨਾ ਹੀ ਆਪਾਂ ਮੋਟਾ ਜਿਹੜਾ ਕਰੋਸ਼ੀਆ ਯੂਜ਼ ਕਰਾਂਗੇ। ਤੇ ਇਹਦਾ ਜਿਹੜਾ ਬੇਸ ਹੈਗਾ ਵਾ ਬਾਸਕਟ ਦਾ, ਉਹ ਆਪਾਂ ਪਿੰਕ ਕਲਰ ਨਾਲ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਤਰੀਕੇ ਨਾਲ ਫਿੰਗਰਸ ਤੇ ਇੱਦਾਂ ਕਰਕੇ ਯਾਰਨ ਨੂੰ ਤੇ ਇੱਕ ਮੈਜਿਕ ਰਿੰਗ ਬਣਾ ਲਵਾਂਗੇ, ਠੀਕ ਹੈ। ਮੁੜ ਕੇ ਇਹਦੇ ਵਿੱਚ ਅਸੀਂ ਛੇ ਜਿਹੜੇ ਆਪਾਂ ਇਸ ਤਰੀਕੇ ਨਾਲ ਸਿੰਗਲ ਕਰੋਸ਼ੀਆ ਕਰ ਲਾਂਗੇ। ਦੋ ਹੋ ਗਏ, ਤਿੰਨ, ਚਾਰ, ਪੰਜ ਤੇ ਛੇ, ਠੀਕ ਆ। ਛੇ ਸਿੰਗਲ ਕਰੋਸ਼ੀਆ ਕੇ ਬਾਅਦ ਵਿੱਚ ਅਗਲਾ ਧਾਗਾ ਅਸੀਂ ਇਹਨੂੰ ਖਿੱਚ ਦੇਵਾਂਗੇ। ਫਿਰ ਅਸੀਂ ਫਸਟ ਵਾਲਾ ਜਿਹੜਾ ਉਹਦੇ ਵਿੱਚ ਇੱਦਾਂ ਕਰੋਸ਼ੀਆ ਪਾ ਕੇ ਤੇ ਸਲਿਪ ਸਟਿਚ ਬਣਾ ਦੇਵਾਂਗੇ, ਠੀਕ ਆ। ਦੇਖੋ ਸਾਡਾ ਜਿਹੜਾ ਫਸਟ ਰੋ ਆ ਉਹ ਕੰਪਲੀਟ ਹੋ ਗਈ ਤੇ ਸਾਡੇ ਕੋਲ ਇਸ ਤਰੀਕੇ ਨਾਲ ਨਿੱਕਾ ਜਿਹਾ ਇੱਕ ਰਾਊਂਡ ਬਣ ਗਿਆ। ਹੁਣ ਆਪਾਂ ਦੋ ਚੇਨ ਲਵਾਂਗੇ ਤੇ ਹਰ ਇੱਕ ਜਿਹੜਾ ਹੈਗਾ ਵਾ ਹਰੇਕ ਲੂਪ ਵਿੱਚ ਪਾ ਕੇ ਆਪਾਂ ਦੋ ਡਬਲ ਕਰੋਸ਼ੀਆ ਕਰਨਾ। ਹਰੇਕ ਲੂਪ ਵਿੱਚ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਯਾਨੀ ਕਿ ਛੇ ਵਾਰ ਤੇ ਅਸੀਂ ਇਹਨਾਂ ਨੂੰ ਬਾਰਾਂ ਕਰ ਦਾਂਗੇ, ਠੀਕ ਹੈ। ਸਿਕਸ ਆ ਤੇ ਹਰੇਕ ਵਿੱਚ ਅਸੀਂ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ ਤੇ ਸਾਡੇ ਕੋਲ ਟੋਟਲ ਟਵੈਲਵ ਹੋ ਜਾਣਗੇ, ਠੀਕ ਹੈ। ਜਿਵੇਂ ਦੇਖੋ ਇਹਦੇ ਵਿੱਚ ਮੈਂ ਦੋ ਵਾਰ ਕੀਤਾ ਵਾ। ਇਸੇ ਤਰੀਕੇ ਨਾਲ ਸਾਰਿਆਂ ਵਿੱਚ ਆਪਾਂ ਦੋ ਦੋ ਆਪਾਂ ਜਿਹੜੇ ਕਿ ਡਬਲ ਕਰੋਸ਼ੀਆ ਕਰ ਲੈਣੇ ਆ। ਨੈਕਸਟ ਵਾਲੇ ਵਿੱਚ ਵੀ ਸੇਮ ਆ, ਦੇਖੋ ਇੱਕ ਵਾਰ ਹੋ ਗਿਆ ਡਬਲ ਕਰੋਸ਼ੀਆ, ਫਿਰ ਇਹਦੇ ਵਿੱਚ ਪਾ ਕੇ ਕਰੋਸ਼ੀਆ ਤੇ ਦੂਸਰੀ ਵਾਰ ਡਬਲ ਕਰੋਸ਼ੀਆ ਕਰ ਲਾਂਗੇ। ਫਿਰ ਆ ਦੇਖੋ ਤੀਸਰੇ ਵਾਲੇ ਵਿੱਚ ਪਾ ਕੇ ਠੀਕ ਆ, ਇਹ ਜਿਹੜਾ ਸਾਰਾ ਰਾਊਂਡ ਆ, ਸਾਰਾ ਸਰਕਲ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲੈਣਾ ਵਾ। ਦੇਖੋ, ਮੈਂ ਸਾਰੀ ਰੋ ਕੰਪਲੀਟ ਕਰ ਲਈ ਆ, ਬਾਰਾਂ ਡਬਲ ਕਰੋਸ਼ੀਆ ਹੋ ਗਏ ਮੇਰੇ ਕੋਲ ਟੋਟਲ। ਹੁਣ ਅਸੀਂ ਕਰਨਾ ਵਾ ਫਰਸਟ ਵਾਲਾ ਜਿਹੜੀ ਆ ਚੇਨ ਬਣਾਈ ਸੀਗੀ ਆਪਾਂ ਸਟਾਰਟਿੰਗ 'ਚ, ਇਹਦੇ ਵਿੱਚ ਇਸ ਤਰੀਕੇ ਨਾਲ ਕਰੋਸ਼ੀਆ ਪਾ ਕੇ ਤੇ ਸਲਿਪ ਸਟਿਚ ਬਣਾ ਲਵਾਂਗੇ। ਠੀਕ ਹੈ, ਦੇਖੋ ਸਾਡਾ ਜਿਹੜਾ ਸੈਕਿੰਡ ਰਾਊਂਡ ਆ ਉਹ ਵੀ ਸਾਰਾ ਕੰਪਲੀਟ ਹੋ ਗਿਆ ਵਾ। ਹੁਣ ਫਿਰ ਤੋਂ ਆਪਾਂ ਦੋ ਚੇਨ ਲਵਾਂਗੇ। ਹੁਣ ਫਿਰ ਤੋਂ ਅਸੀਂ ਹਰੇਕ ਜਿਹੜਾ ਡਬਲ ਕਰੋਸ਼ੀਆ ਕੀਤਾ ਸੀਗਾ ਉਹਦੇ ਵਿੱਚ ਪਾ ਕੇ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਜਿਵੇਂ ਅਸੀਂ ਪਿਛਲੀ ਰੋ ਕੀਤੀ ਸੀਗੀ। ਠੀਕ ਹੈ, ਹਰੇਕ ਡਬਲ ਕਰੋਸ਼ੀਏ ਵਿੱਚ ਪਾ ਕੇ ਦੋ, ਹਰੇਕ ਇੱਕ ਡਬਲ ਕਰੋਸ਼ੀਏ ਵਿੱਚ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ। ਜਾਂ ਜਿਵੇਂ ਕਿ ਸਾਡੇ ਕੋਲ ਬਾਰਾਂ ਡਬਲ ਕਰੋਸ਼ੀਏ ਵਾ ਤੇ ਆਪਾਂ ਇਹਨਾਂ ਦੇ ਚੌਵੀ ਕਰ ਦੇਵਾਂਗੇ ਤੇ ਇਹ ਵਾਲੀ ਰੋ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ। ਥਰਡ ਰੋ ਕੰਪਲੀਟ ਕਰ ਲਈ ਆ। ਹੁਣ ਆਪਾਂ ਫਿਰ ਲਾਸਟ ਤੇ ਆ ਗਏ ਹਾਂ ਤੇ ਜਿੱਥੋਂ ਆਪਾਂ ਚੈਨ ਕੀਤੀ ਸੀਗੀ ਉੱਥੇ ਆਪਾਂ ਇਸ ਤਰੀਕੇ ਨਾਲ ਕਰਕੇ ਇੱਕ ਸਲਿਪ ਸਟਿਚ ਬਣਾ ਲਵਾਂਗੇ। ਠੀਕ ਆ, ਦੇਖੋ ਸਾਡੀਆਂ ਤਿੰਨ ਰੋਜ਼ ਕੰਪਲੀਟ ਹੋ ਚੁੱਕੀਆਂ ਵਾ। ਫਰਸਟ ਰੋ ਵਿੱਚ ਅਸੀਂ ਸਿੰਗਲ ਕਰੋਸ਼ੀਏ ਕੀਤੇ ਸੀਗੇ ਛੇ, ਸੈਕਿੰਡ ਵਿੱਚ ਅਸੀਂ ਬਾਰਾਂ ਡਬਲ ਕਰੋਸ਼ੀਏ ਤੇ ਥਰਡ ਰੋ ਵਿੱਚ ਅਸੀਂ ਚੌਵੀ ਡਬਲ ਕਰੋਸ਼ੀਏ। ਹੁਣ ਅਸੀਂ ਆ ਗਏ ਹਾਂ ਫੋਰਥ ਰੋ ਤੇ। ਸਭ ਤੋਂ ਪਹਿਲਾਂ ਅਸੀਂ ਦੋ ਚੇਨ ਬਣਾਵਾਂਗੇ, ਇੱਕ, ਦੋ, ਦੋ ਚੇਨ ਬਣਾ ਲਈ। ਹੁਣ ਅਸੀਂ ਇੱਕ ਰੋ ਵਿੱਚ ਪਹਿਲਾਂ ਦੇਖੋ, ਆ ਦੇਖੋ, ਇੱਕ ਵਿੱਚ ਅਸੀਂ ਡਬਲ ਕਰੋਸ਼ੀਆ ਕਰਾਂਗੇ। ਆ ਡਬਲ ਕਰੋਸ਼ੀਆ ਕੀਤਾ ਮੈਂ। ਹੁਣ ਨੈਕਸਟ ਵਾਲੇ ਲੂਪ ਵਿੱਚ ਪਾ ਕੇ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਇੱਕ ਵਿੱਚ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰਨਾ ਵਾ, ਨੈਕਸਟ ਵਾਲੇ ਵਿੱਚ ਆਪਾਂ ਇੱਕ ਵਾਰ ਕਰਨਾ ਵਾ, ਫਿਰ ਨੈਕਸਟ ਵਾਲੇ ਵਿੱਚ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰਨਾ ਵਾ ਤੇ ਇਹਦੇ ਨੈਕਸਟ ਵਾਲੇ ਵਿੱਚ ਆਪਾਂ ਹੁਣ ਜਿਵੇਂ ਇੱਥੇ ਦੋ ਵਾਰ ਕੀਤਾ, ਇਹਦੇ ਨੈਕਸਟ ਵਾਲੇ ਵਿੱਚ ਆਪਾਂ ਇੱਕ ਵਾਰ ਡਬਲ ਕਰੋਸ਼ੀਆ ਕਰਨਾ। ਠੀਕ ਹੈ, ਜਿਹੜੀ ਫੋਰਥ ਰੋ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ। ਇੱਕ ਵਿੱਚ ਅਸੀਂ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ ਤੇ ਇੱਕ ਵਿੱਚ ਆਪਾਂ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ। ਮੈਂ ਫੋਰਥ ਰੋ ਕੰਪਲੀਟ ਕਰ ਲਿਆ। ਹੁਣ ਆਪਾਂ ਕਰਾਂਗੇ ਫਿਫਥ ਰੋ। ਸਭ ਤੋਂ ਪਹਿਲਾਂ ਆਪਾਂ ਦੋ ਚੇਨ ਲਵਾਂਗੇ, ਇੱਕ, ਦੋ। ਸਭ ਤੋਂ ਪਹਿਲਾਂ ਆਪਾਂ ਫਸਟ ਵਾਲੇ ਲੂਪ ਵਿੱਚ ਪਾ ਕੇ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਫਿਰ ਨੈਕਸਟ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ, ਅਗਲੇ ਵਿੱਚ ਫਿਰ ਅਗਲੇ ਨੈਕਸਟ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਯਾਨੀ ਕਿ ਫਿਫਥ ਰੋ ਵਿੱਚ ਅਸੀਂ ਇੱਕ ਸਭ ਤੋਂ ਪਹਿਲਾਂ ਇੱਕ ਵਿੱਚ ਦੋ ਡਬਲ ਕਰੋਸ਼ੀਆ ਕਰਾਂਗੇ, ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਫਿਰ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ ਤੇ ਫਿਰ ਅਗਲੇ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ। ਠੀਕ ਹੈ, ਜਿਵੇਂ ਹੁਣ ਮੈਂ ਦੋ ਡਬਲ ਦੋ ਵਾਰ ਡਬਲ ਕਰੋਸ਼ੀਆ ਕੀਤਾ ਇਹਦੇ ਵਿੱਚ, ਫਿਰ ਮੈਂ ਇੱਕ ਡਬਲ ਕਰੋਸ਼ੀਆ ਕੀਤਾ, ਨੈਕਸਟ ਵਾਲੇ ਵਿੱਚ ਫਿਰ ਇੱਕ ਡਬਲ ਕਰੋਸ਼ੀਆ। ਠੀਕ ਆ, ਫਿਫਥ ਰੋ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਇੱਕ ਵਿੱਚ ਆਪਾਂ ਡਬਲ ਕਰੋਸ਼ੀਆ, ਫਿਰ ਦੋ ਵਾਰ ਆਪਾਂ ਇੱਕ ਇੱਕ ਡਬਲ ਕਰੋਸ਼ੀਆ ਕਰਾਂਗੇ।
ਫਿਫਥ ਰੋ ਵੀ ਮੈਂ ਕੰਪਲੀਟ ਕਰ ਲਈ ਆ। ਹੁਣ ਆਪਾਂ ਕਰਾਂਗੇ ਸਿਕਸ ਰੋ। ਸਭ ਤੋਂ ਪਹਿਲਾਂ ਆਪਾਂ ਦੋ ਚੇਨ ਲੈ ਲਵਾਂਗੇ, ਵਨ ਟੂ, ਠੀਕ ਆ। ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਵਿੱਚ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਇੱਕ ਦੋ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰ ਲਿਆ। ਹੁਣ ਆਪਾਂ ਤਿੰਨ ਵਾਰ ਇੱਕ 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 ਵਾਰ ਡਬਲ ਕਰੋਸ਼ੀਆ ਕਰਾਂਗੇ। ਇੱਕ ਵਾਰੀ ਹੋ ਗਿਆ ਡਬਲ ਕਰੋਸ਼ੀਆ। ਹੁਣ ਨੈਕਸਟ ਵਾਲੇ ਵਿੱਚ ਫੇਰ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ, ਫੇਰ ਨੈਕਸਟ ਵਾਲੇ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਦੇਖੋ, ਸਭ ਤੋਂ ਪਹਿਲਾਂ ਇੱਕ ਲੂਪ ਵਿੱਚ ਪਾ ਕੇ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਫਿਰ ਨੈਕਸਟ ਵਿੱਚ ਇੱਕ ਵਾਰ ਡਬਲ ਕਰੋਸ਼ੀਆ, ਅਗਲੇ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਤੇ ਉਸ ਤੋਂ ਅਗਲੇ ਵਿੱਚ ਇੱਕ ਵਾਰ ਡਬਲ ਕਰੋਸ਼ੀਆ ਤੇ ਫਿਰ ਅਗਲੇ ਵਿੱਚ ਦੋ ਵਾਰ ਡਬਲ ਕਰੋਸ਼ੀਆ, ਠੀਕ ਹੈ। ਜਿਹੜੀ ਸਿਕਸ ਰੋ ਆ, ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ। ਇੱਕ ਵਾਰ ਆਪਾਂ ਡਬਲ ਕਰੋਸ਼ੀਆ ਕਰਨਾ, ਦੋ ਵਾਰ ਡਬਲ ਕਰੋਸ਼ੀਆ ਕਰਨਾ, ਫਿਰ ਇੱਕ ਵਾਰ ਡਬਲ ਕਰੋਸ਼ੀਆ, ਫਿਰ ਇੱਕ ਵਾਰ ਡਬਲ ਕਰੋਸ਼ੀਆ ਤੇ ਫਿਰ ਇੱਕ ਵਾਰ ਡਬਲ ਕਰੋਸ਼ੀਆ, ਤੇ ਇਸੇ ਤਰੀਕੇ ਨਾਲ ਕਰਦੇ ਹੋਏ ਆਪਾਂ ਆਪਣੀ ਜਿਹੜੀ ਸਿਕਸ ਰੋ ਆ, ਉਹ ਵੀ ਆਪਾਂ ਕੰਪਲੀਟ ਕਰ ਲਵਾਂਗੇ ਜੀ। ਤਾਂ ਮੈਂ ਸਿਕਸ ਰੋ ਜਿਹੜੀ ਕੰਪਲੀਟ ਕਰ ਲਈ ਆ ਤੇ ਇੱਥੇ ਮੈਂ ਆਪਣੀ ਜਿਹੜੀ ਬਾਸਕਿਟ ਉਹਦਾ ਬੇਸ ਇੰਨਾ ਹੀ ਬਣਾਉਣਾ ਵਾ, ਤੇ ਇਸ ਕਰਕੇ ਮੈਂ ਇਹਦਾ ਧਾਗਾ ਜਿਹੜਾ ਕੱਟ ਕਰਤਾ। ਤੁਹਾਨੂੰ ਇੱਕ ਵਾਰੀ ਮੈਂ ਮੇਜ਼ਰ ਕਰਕੇ ਦਿਖਾ ਦਿੰਦੀ ਆ ਕਿ ਕਿੰਨੇ ਇੰਚੀ ਆ ਰਿਹਾ ਹੈ, ਠੀਕ ਆ। ਤਾਂ ਇਹ ਟੋਟਲ ਦਸ ਇੰਚ ਇਹਦੀ ਹੈਗੀ ਆ, ਪੂਰੀ ਇਹਦੀ ਜਿਹੜੀ ਵਿਡਥ ਦਸ ਇੰਚਸ ਤੱਕ ਹੈਗੀ ਆ, ਠੀਕ ਆ। ਤੇ ਜੇਕਰ ਤੁਸੀਂ ਬਾਸਕਿਟ ਨੂੰ ਥੋੜਾ ਵੱਡਾ ਸਾਈਜ਼ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਸੈਵਨਥ ਰੋ ਕਰ ਲਿਓ ਤੇ ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਇੱਕ ਵਾਰ ਤੁਸੀਂ ਦੋ ਵਾਰ ਡਬਲ ਕਰੋਸ਼ੀਆ ਕਰਨਾ ਵਾ ਤੇ ਫਿਰ ਤੁਸੀਂ ਚਾਰ ਵਾਰ ਡਬਲ ਕਰੋਸ਼ੀਆ ਕਰਨਾ ਵਾ ਇੱਕ ਇੱਕ ਵਾਰ, ਠੀਕ ਆ। ਯਾਨੀ ਕਿ ਪਹਿਲਾਂ ਤੁਸੀਂ ਇੱਕ ਲੂਪ ਵਿੱਚ ਪਾ ਕੇ ਦੋ ਵਾਰ ਡਬਲ ਕਰੋਸ਼ੀਆ ਕਰੋਗੇ, ਫਿਰ ਇੱਕ ਵਾਰ ਡਬਲ ਕਰੋਸ਼ੀਆ, ਫਿਰ ਇੱਕ ਵਾਰ, ਫਿਰ ਇੱਕ ਵਾਰ ਤੇ ਫਿਰ ਇੱਕ ਵਾਰ, ਯਾਨੀ ਕਿ ਚਾਰ ਵਾਰ ਚਾਰ ਵਾਰ ਤੁਸੀਂ ਕਰਨਾ ਵਾ ਇੱਕ ਇੱਕ ਵਾਰ ਡਬਲ ਕਰੋਸ਼ੀਆ ਕਰਨਾ ਵਾ। ਫਿਰ ਫਿਫਥ ਫਿਫਥ ਵਿੱਚ ਪਾ ਕੇ ਤੁਸੀਂ ਦੋ ਵਾਰ ਡਬਲ ਕਰੋਸ਼ੀਆ ਕਰਨਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਸੈਵਨਥ ਰੋ ਕੰਪਲੀਟ ਕਰ ਲਿਓ। ਤੇ ਮੈਂ ਇੰਨਾ ਹੀ ਰੱਖਣਾ, ਇਸ ਕਰਕੇ ਮੈਂ ਹੁਣ ਇਹਦੀ ਜਿਹੜੀ ਆ ਉਹ yarn ਆ ਉਹ ਕੱਟਤਾ ਧਾਗਾ ਤੇ ਹੁਣ ਮੈਂ ਯੂਜ਼ ਕਰੂੰਗੀ ਵਾਈਟ ਕਲਰ ਦੀ ਇਹ ਵਾਲੀ yarn ਯੂਜ਼ ਕਰੂੰਗੀ ਹੁਣ ਮੈਂ ਨੈਕਸਟ, ਠੀਕ ਹੈ। ਹੁਣ ਦੇਖੋ, ਜਿੱਥੋਂ ਆਪਾਂ ਧਾਗਾ ਕੱਟਿਆ ਸੀਗਾ ਉੱਥੇ ਹੀ ਆਪਾਂ ਕਰੋਸ਼ੀਆ ਪਾ ਕੇ ਤੇ ਆਹ ਜਿਹੜਾ ਵਾਈਟ ਵਾਲੀ ਜਿਹੜੀ yarn ਨੂੰ ਆਪਾਂ ਜੋੜ ਲੈਣਾ ਵਾ। ਇਸ ਤਰੀਕੇ ਨਾਲ ਇਹਨੂੰ ਆਪਾਂ ਜੋੜ ਲਾਂਗੇ ਤੇ ਦੋ ਵਾਰ ਆਪਾਂ ਚੈਨ ਲੈ ਲਵਾਂਗੇ, ਠੀਕ ਆ। ਤੇ ਪਿੱਛੇ ਆਪਾਂ ਇਹਨਾਂ ਦੋਵਾਂ ਧਾਗਿਆਂ ਦੀ ਇਸ ਤਰੀਕੇ ਨਾਲ ਆਪਾਂ ਕੁਝ ਗੰਢ ਮਾਰ ਦਾਂਗੇ, ਜਿਸ ਤਰੀਕੇ ਨਾਲ ਇੱਥੋਂ ਖੁੱਲੇਗਾ ਨਹੀਂ, ਠੀਕ ਆ। ਹੁਣ ਅਸੀਂ ਇਹ ਵਾਲੀ ਸੈਵਨਥ ਰੋ ਵਿੱਚ ਅਸੀਂ ਕੀ ਕਰਨਾ ਵਾ, ਸਾਰਿਆਂ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ ਵਾ, ਠੀਕ ਆ। ਇਹ ਵਾਲੀ ਰੋ ਵਿੱਚ ਆਪਾਂ, ਕਿਉਂਕਿ ਹੁਣ ਸਾਡਾ ਬੇਸ ਬਣ ਚੁੱਕਾ ਵਾ, ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਇੱਧਰੋਂ ਇੱਧਰੋਂ ਬਣਾਉਣਾ ਸ਼ੁਰੂ ਕਰਨਾ ਵਾ। ਇਸ ਕਰਕੇ ਆਪਾਂ ਸਾਰਿਆਂ ਵਿੱਚ ਇੱਕ ਇੱਕ ਵਾਰ ਡਬਲ ਕਰੋਸ਼ੀਆ ਕਰਕੇ ਇਹ ਵਾਲੀ ਰੋ ਨੂੰ ਕੰਪਲੀਟ ਕਰ ਲਵਾਂਗੇ, ਠੀਕ ਹੈ। ਹਰ ਇੱਕ ਲੂਪ ਵਿੱਚ ਪਾ ਕੇ ਆਪਾਂ ਡਬਲ ਕਰੋਸ਼ੀਆ ਕਰਨਾ ਵਾ ਤੇ ਇਸ ਤਰੀਕੇ ਨਾਲ ਸਾਰੀ ਰੋ ਕੰਪਲੀਟ ਕਰ ਲੈਣੀ ਆ। ਇਹ ਵਾਲੀ ਸਾਰੀ ਰੋ ਮੈਂ ਕੰਪਲੀਟ ਕਰ ਲਈ ਆ, ਸੈਵਨਥ ਰੋ, ਠੀਕ ਹੈ। ਹੁਣ ਆਪਾਂ ਕਰਾਂਗੇ ਨੈਕਸਟ ਰੋ। ਸਭ ਤੋਂ ਪਹਿਲਾਂ ਆਪਾਂ ਦੋ ਚੇਨ ਲਵਾਂਗੇ, ਵਨ ਟੂ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ ਵਾ, ਇਹ ਵਾਲੀ ਰੋ ਵਿੱਚ ਪਹਿਲੇ ਇਸ ਤਰੀਕੇ ਨਾਲ ਧਾਗਾ ਲਿਆ। ਹੁਣ ਇਹਨਾਂ ਦੇ ਵਿੱਚ ਜਿਹੜੀ ਸਪੇਸ ਹੈਗੀ ਆ, ਦੋ ਡਬਲ ਕਰੋਸ਼ੀਏ ਵਿੱਚ ਜਿਹੜੀ ਸਪੇਸ ਹੈਗੀ ਆ, ਉਹਦੇ ਵਿੱਚ ਆਪਾਂ ਕਰੋਸ਼ੀਆ ਪਾਵਾਂਗੇ, ਧਾਗਾ ਲਵਾਂਗੇ। ਸਾਡੇ ਕੋਲ ਤਿੰਨ ਹੋ ਗਏ, ਯਾਨੀ ਕਿ ਆਪਾਂ ਹਾਫ ਡਬਲ ਕਰੋਸ਼ੀਆ ਕਰਾਂਗੇ। ਤਿੰਨ ਲੂਪਸ ਆ, ਤਿੰਨਾਂ ਦਾ ਇੱਕ ਵਾਰੀ ਆਪਾਂ ਇੱਕ ਕਰ ਦੇਣਾ, ਠੀਕ ਹੈ। ਫਿਰ ਅਸੀਂ ਧਾਗਾ ਲਿਆ, ਫਿਰ ਨੈਕਸਟ ਦੋ ਵਿੱਚ ਜਿਹੜੀ ਸਪੇਸ ਆ ਉਹਦੇ ਵਿੱਚ ਕਰੋਸ਼ੀਆ ਪਾਵਾਂਗੇ, ਧਾਗਾ ਲਵਾਂਗੇ, ਤਿੰਨ ਲੂਪਸ ਦਾ ਇੱਕ ਕਰ ਦੇਣਾ, ਠੀਕ ਹੈ। ਦੇਖੋ ਧਾਗਾ ਲਿਆ, ਸਪੇਸ ਵਾਲੀ ਜਗ੍ਹਾ ਵਿੱਚ ਪਾਇਆ, ਹਾਫ ਡਬਲ ਕਰੋਸ਼ੀਆ ਕਰਾਂਗੇ। ਥ੍ਰੀ ਲੂਪਸ ਨੂੰ ਆਪਾਂ ਇੱਕ ਵਾਰੀ ਕੱਢ ਦਾਂਗੇ, ਇਹਨੂੰ ਕਹਿੰਦੇ ਆ ਹਾਫ ਡਬਲ ਕਰੋਸ਼ੀਆ। ਫਿਰ ਨੈਕਸਟ ਧਾਗਾ ਲਿਆ, ਦੋ ਸਪੇਸ ਵਿੱਚ, ਦੋਨਾਂ ਵਿੱਚ ਜਿਹੜੀ ਸਪੇਸ ਸੀਗੀ ਇਹਦੇ ਵਿੱਚ ਪਾ ਕੇ ਤਿੰਨਾਂ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਇਹ ਹੁੰਦਾ ਸਾਡਾ ਹਾਫ ਡਬਲ ਕਰੋਸ਼ੀਆ। ਤੇ ਇਸੇ ਤਰੀਕੇ ਨਾਲ ਕਰਦੇ ਹੋਏ ਆਪਾਂ ਥ੍ਰੀ ਰੋਜ਼ ਕੰਪਲੀਟ ਕਰ ਲਾਂਗੇ। ਤੇ ਜਿਹੜੀ ਇੱਕ ਆਪਾਂ ਫਰਸਟ ਰੋ ਕੀਤੀ ਆ ਵਾਈਟ ਯਾਰਨ ਨਾਲ, ਇਹਨੂੰ ਪਾ ਕੇ ਟੋਟਲ ਯਾਨੀ ਕਿ ਅਸੀਂ ਚਾਰ ਰੋਜ਼ ਆਪਾਂ ਵਾਈਟ ਯਾਰਨ ਨਾਲ ਕੰਪਲੀਟ ਕਰ ਲੈਣੀਆਂ ਵਾ। ਇੱਕ ਜਿਹੜੀ ਸਾਡੀ ਰੋ ਕੰਪਲੀਟ ਆ ਤੇ ਥ੍ਰੀ ਰੋਜ਼ ਆਪਾਂ ਹਾਫ ਡਬਲ ਕਰੋਸ਼ੀਆ ਕਰਕੇ ਚਾਰ ਰੋਜ਼ ਕੰਪਲੀਟ ਕਰ ਲਵਾਂਗੇ ਇਸੇ ਤਰੀਕੇ ਨਾਲ। ਆ ਦੇਖੋ, ਹੁਣ ਮੈਂ ਇਹਦੀਆਂ ਵਾਈਟ ਯਾਰਨ ਨਾਲ ਟੋਟਲ ਫੋਰ ਰੋਜ਼ ਕੰਪਲੀਟ ਕਰ ਲਈਆਂ ਵਾ, ਠੀਕ ਆ। ਵਨ ਟੂ ਥ੍ਰੀ ਐਂਡ ਫੋਰ, ਠੀਕ ਆ। ਫੋਰ ਰੋਜ਼ ਮੈਂ ਕੰਪਲੀਟ ਕਰ ਲਈਆਂ ਵਾਈਟ ਯਾਰਨ ਨਾਲ। ਤੇ ਹੁਣ ਆ ਮੈਂ ਜਿਹੜਾ ਵਾ ਧਾਗਾ ਉਹ ਕੱਟ ਕਰਤਾ, ਇੱਥੋਂ ਯਾਰਨ ਕੱਟ ਕਰਤੀ। ਤੇ ਹੁਣ ਮੈਂ ਯੂਜ਼ ਕਰੂੰਗੀ ਪਿੰਕ ਪਿੰਕ ਕਲਰ ਵਾਲੀ ਯਾਰਨ ਯੂਜ਼ ਕਰੂੰਗੀ ਫਿਰ। ਤੇ ਹੁਣ ਮੈਂ ਸੇਮ ਜਿੱਥੋਂ ਮੈਂ ਧਾਗਾ ਕੱਟ ਕੀਤਾ ਸੀਗਾ, ਸੇਮ ਉਸੇ ਜਗ੍ਹਾ ਤੇ ਕਰੋਸ਼ੀਆ ਪਾ ਕੇ, ਠੀਕ ਆ, ਦੇਖੋ ਇੱਥੇ ਫਿਰ ਜਿਹੜੀ ਨੈਕਸਟ ਵਿੱਚ ਸਪੇਸ ਸੀਗੀ ਉੱਥੇ ਕਰੋਸ਼ੀਆ ਪਾ ਕੇ ਤੇ ਆਪਾਂ ਪਿੰਕ ਕਲਰ ਵਾਲੀ ਯਾਰਨ ਆ ਉਹ ਆਪਾਂ ਅਟੈਚ ਕਰ ਲਵਾਂਗੇ ਨਾਲ। ਤੇ ਇਸ ਤਰੀਕੇ ਨਾਲ ਦੋ ਚੇਨ ਲੈ ਲਵਾਂਗੇ। ਤੇ ਫਿਰ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵਾਈਟ ਵਾਲੀਆਂ ਵਾਈਟ ਵਾਲੀ ਯਾਰਨ ਨਾਲ ਫੋਰ ਰੋਜ਼ ਕੰਪਲੀਟ ਕੀਤੀਆਂ ਵਾ, ਉਸੇ ਤਰੀਕੇ ਨਾਲ ਆਪਾਂ ਨੈਕਸਟ ਹੁਣ ਇਦਾਂ ਪਿੰਕ ਵਾਲੀ ਯਾਰਨ ਨਾਲ ਵੀ ਇਸੇ ਤਰੀਕੇ ਨਾਲ ਕਰ ਲਾਂਗੇ, ਠੀਕ ਆ। ਹਾਫ ਡਬਲ ਕਰੋਸ਼ੀਆ, ਠੀਕ ਆ, ਜਿਹੜੀ ਇਹਨਾਂ ਦੋ ਦੇ ਵਿੱਚ ਸਪੇਸ ਹੈਗੀ ਆ ਉਹਦੇ ਵਿੱਚ ਪਾ ਕੇ ਤੇ ਇਸ ਤਰੀਕੇ ਨਾਲ ਹਾਫ ਡਬਲ ਕਰੋਸ਼ੀਆ ਕਰਕੇ ਪਿੰਕ ਵਾਲੀ yarn ਨਾਲ ਵੀ ਇਸੇ ਤਰੀਕੇ ਨਾਲ ਬਣਾਉਣਾ ਵਾ, ਠੀਕ ਆ। ਸੇਮ ਹੁਣ ਜਿਵੇਂ ਆਪਾਂ ਵਾਈਟ ਵਾਲੇ yarn ਨਾਲ ਫੋਰ ਰੋਜ਼ ਕੰਪਲੀਟ ਕੀਤੀਆਂ, ਸੇਮ ਉਸੇ ਤਰੀਕੇ ਨਾਲ ਪਿੰਕ ਵਾਲੇ ਜਿਹੜੇ yarn ਹੈਗੀ ਆ, ਇਹਦੇ ਨਾਲ ਵੀ ਆਪਾਂ ਫੋਰ ਰੋਜ਼ ਕੰਪਲੀਟ ਕਰ ਲਵਾਂਗੇ। ਹਾਂਜੀ, ਆ ਦੇਖੋ, ਹੁਣ ਪਿੰਕ ਕਲਰ ਦੀ yarn ਨਾਲ ਮੈਂ ਥ੍ਰੀ ਰੋਜ਼ ਕੰਪਲੀਟ ਕਰ ਲਈਆਂ ਵਾ। ਉੱਦਾਂ ਤਾਂ ਮੈਂ ਫੋਰ ਰੋਜ਼ ਕਰਨੀਆਂ ਸੀਗੀਆਂ, ਬਟ ਮੇਰੀ ਜਿਹੜੀ yarn ਆ ਉਹ ਖਤਮ ਹੋ ਗਈ, ਇਸ ਕਰਕੇ ਮੈਂ ਥ੍ਰੀ ਰੋਜ਼ ਹੀ ਕੀਤੀਆਂ ਵਾ। ਤੇ ਮੈਂ ਆਪਣੀ ਬਾਸਕਟ ਦੀ ਹਾਈਟ ਇੰਨੀ ਰੱਖਾਂਗੀ, ਠੀਕ ਹੈ। ਕਾਫੀ ਹਾਈਟ ਹੋ ਚੁੱਕੀ ਆ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੀ ਵਾਈਟ ਕਲਰ ਦੀ yarn ਆ ਉਹ ਲੈ ਕੇ ਮੈਂ ਇਹਦੇ ਇੱਕ ਕਿਨਾਰੀ ਬਣਾ ਦਾਂਗੀ ਸਭ ਤੋਂ ਉੱਪਰ, ਠੀਕ ਆ। ਜਦੋਂ ਹੁਣ ਮੈਂ ਇੱਥੋਂ ਪਿੰਕ ਕਲਰ ਦੀ yarn ਕੱਟ ਕਰਤੀ ਸੀਗੀ, ਹੁਣ ਇੱਥੇ ਇਸ ਤਰੀਕੇ ਨਾਲ ਪਾ ਕੇ ਇੱਥੋਂ ਆਪਾਂ ਹੁਣ ਵਾਈਟ ਕਲਰ ਦੀ ਜਿਹੜੀ yarn ਆ ਉਹ ਆਪਾਂ ਅਟੈਚ ਕਰ ਲਵਾਂਗੇ ਇਹਦੇ ਨਾਲ, ਠੀਕ ਹੈ। ਇੱਕ ਚੇਨ ਲਵਾਂਗੇ ਤੇ ਜਿਹੜੀ ਇਹ ਵਿੱਚ ਸਪੇਸ ਹੈਗੀ ਆ, ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਸਲਿਪ ਸਟਿਚ ਬਣਾ ਲਵਾਂਗੇ ਹਰੇਕ 'ਚ, ਠੀਕ ਹੈ। ਹਰੇਕ ਦੇ ਵਿੱਚ ਆਪਾਂ ਜਾ ਕੇ ਇਸ ਤਰੀਕੇ ਨਾਲ ਸਲਿਪ ਸਟਿਚ ਬਣਾ ਲਵਾਂਗੇ ਤੇ ਇਹਦੇ ਨਾਲ ਹੀ ਸਾਡੀ ਬਾਸਕਟ ਦਾ ਜਿਹੜੀ ਟੋਪ ਸਟਿਚ ਆ ਉਹ ਕੰਪਲੀਟ ਹੋ ਜਾਊਗਾ ਤੇ ਸਾਡੀ ਜਿਹੜੀ ਬਾਸਕਟ ਆ ਉਹ ਕੰਪਲੀਟ ਹੋ ਜਾਊਗੀ, ਰੈਡੀ ਹੋ ਜਾਊਗੀ, ਠੀਕ ਆ। ਇਹ ਵਾਲੀ ਸਾਰੀ ਰੋ ਆ ਜਿਹੜੀ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ। ਮੈਂ ਜਿਹੜੀ ਆਹ ਵਾਲੀ ਰੋ ਆ ਸਾਰੀ ਕੰਪਲੀਟ ਕਰ ਲਈ ਆ ਤੇ ਦੇਖੋ ਕਿੰਨੀ ਸੋਹਣੀ ਬਾਸਕਟ ਸਾਡੀ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਆ, ਠੀਕ ਆ। ਤੇ ਇਹਦੇ ਬੇਸ ਵਾਸਤੇ ਨਾ ਮੈਂ ਇੱਕ ਆਹ ਦੇਖੋ ਕਾਰਡਬੋਰਡ ਦਾ ਰਾਊਂਡ ਸ਼ੇਪ ਕੱਟ ਲਿਆ ਵਾ, ਠੀਕ ਆ। ਇਹਨੂੰ ਇਹਦੇ ਵਿੱਚ ਪਾ ਦੇਵਾਂਗੇ ਤਾਂ ਜੋ ਇਹ ਥੋੜ੍ਹਾ ਮਜ਼ਬੂਤ ਹੋ ਜਾਏ, ਇਹਦੀ ਬੇਸ ਥੋੜ੍ਹਾ ਹਾਰਡ ਹੋ ਜਾਵੇ, ਠੀਕ ਆ। ਆਹ ਦੇਖੋ, ਬੇਸ ਹਾਰਡ ਹੋ ਗਿਆ ਤੇ ਕਿੱਡੀ ਸੋਹਣੀ ਸਾਡੀ ਜਿਹੜੀ ਬਾਸਕਟ ਬਣ ਗਈ ਆ। ਤੇ ਬਾਕੀ ਇਹਦੇ ਜਿਹੜੇ ਐਕਸਟਰਾ ਥ੍ਰੈਡ ਵਗੈਰਾ ਹੈਗੇ ਤਾਂ ਅੱਗੇ ਗਿਆ ਆ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਗੰਢ ਮਾਰ ਕੇ ਕੱਟ ਲਵਾਂਗੇ ਤੇ ਇਹਨੂੰ ਫਿਨਿਸ਼ਿੰਗ ਦੇ ਦੇਵਾਂਗੇ, ਠੀਕ ਆ। ਤੇ ਇਹ ਵਾਲਾ ਜਿਹੜਾ ਵਿੱਚ ਕਾਰਡਬੋਰਡ ਪਾਇਆ ਵਾ, ਇਹਨੂੰ ਅਸੀਂ ਬਾਅਦ ਵਿੱਚ ਕਵਰ ਕਰ ਲਵਾਂਗੇ ਤਾਂ ਜੋ ਇਹ ਸੋਹਣਾ ਲੱਗੇ, ਠੀਕ ਆ। ਤੇ ਇਹਦੇ ਵਿੱਚ ਹੁਣ ਅਸੀਂ ਕੋਈ ਵੀ ਛੋਟਾ ਮੋਟਾ ਸਮਾਨ ਪਾ ਸਕਦੇ ਹਾਂ ਤੇ ਜਾਂ ਇਹਦੇ ਵਿੱਚ ਆਪਾਂ ਕੋਈ ਆਪਣਾ ਜਿਹੜਾ ਇਨਡੋਰ ਪਲਾਂਟਸ ਹੁੰਦੇ ਆ ਉਹ ਵੀ ਰੱਖ ਕੇ ਇਹਨੂੰ ਡੈਕੋਰੇਟ ਕਰ ਸਕਦੇ ਹਾਂ, ਠੀਕ ਆ। ਤੇ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।